ਅੱਜ ਆਪਾਂ ਪਹੁੰਚੇ ਹੋਏ ਹਾਂ ਪ੍ਰਧਾਨ ਦਾ ਪੰਜਾਬੀ ਵੈਸ਼ਨੂੰ ਢਾਬਾ, ਜੋ ਮੰਜੀ ਸਾਹਿਬ ਤੋਂ ਜਦੋਂ ਆਪਾਂ ਲੁਧਿਆਣੇ ਕੰਨੀ ਨੂੰ ਜਾਂਦੇ ਆ, ਮਤਲਬ ਕਿ ਖੰਨੇ ਤੋਂ ਜਦੋਂ ਆਪਾਂ ਲੁਧਿਆਣੇ ਕੰਨੀ ਨੂੰ ਜਾਂਦੇ ਆ, ਤਾਂ ਮੰਜੀ ਸਾਹਿਬ ਤੋਂ ਬਾਅਦ ਰੋਡ ਦੇ ਉੱਤੇ ਮੰਜੀ ਸਾਹਿਬ ਵਾਲੀ ਸਾਈਡ ਦੇ ਉੱਤੇ ਹੀ ਆਂਦਾ ਪੰਜਾਬੀ ਪ੍ਰਧਾਨ ਦਾ ਪੰਜਾਬੀ ਵੈਸ਼ਨੂੰ ਢਾਬਾ, ਜਿਹਨੂੰ ਚਲਾ ਰਹੇ ਨੇ ਬੀਬੀ najira Begum ਜੀ। ਆਓ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ ਰਾਜਨੀਤੀ ਦੇ ਵਿੱਚੋਂ ਇੱਧਰ ਕਿਸ ਤਰ੍ਹਾਂ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੇਰੇ ਖਿਆਲ ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਲੜੀ ਸੀ?
ਜੀ।
ਕਿਹੜੀ ਇਲੈਕਸ਼ਨ ਲੜੀ ਸੀ?
ਮੈਂ ਐਮਪੀ ਦੀ ਇਲੈਕਸ਼ਨ ਲੜੀ ਸੀ ਸੰਗਰੂਰ ਤੋਂ ਦੋ ਹਜ਼ਾਰ ਉੱਨੀ ਚ।
ਫਿਰ ਕਿ ਰਾਜਨੀਤੀ ਦੇ ਵਿੱਚੋਂ ਇੱਥੋਂ ਤੱਕ ਦਾ ਸਫ਼ਰ ਕਿੱਦਾਂ, ਇੱਥੇ ਕਿੱਦਾਂ ਪਹੁੰਚ ਗਏ?
ਇਹਦੇ ਵਿੱਚ ਕਾਫੀ ਗੱਲਾਂ ਹੁੰਦੀਆਂ ਨੇ। ਰਾਜਨੀਤੀ ਤੋਂ ਮੈਂ ਇੱਥੇ ਕਿਉਂ ਆਈ? ਕਿਉਂਕਿ ਜੋ ਵੱਡੇ leader ਨੇ, ਵੱਡੇ ਮੰਤਰੀ ਨੇ, ਉਹ ਸਾਨੂੰ ਛੋਟੇ ਲੀਡਰਾਂ ਨੂੰ ਨਹੀਂ ਉੱਪਰ ਉੱਠਣ ਦਿੰਦੇ। ਉਹ ਉਹ ਹੋਣ ਕਰਕੇ ਮੈਂ ਹੌਲੀ ਹੌਲੀ ਸਟੈਪ ਬਾਈ ਸਟੈਪ ਬਹੁਤ ਕੋਸ਼ਿਸ਼ ਕੀਤੀ ਵੀ ਮੈਂ ਉੱਪਰ ਜਾਵਾਂ। ਚਲੋ ਪਬਲਿਕ ਤਾਂ ਵੈਸੇ ਮੇਰੇ ਨਾਲ, ਪਬਲਿਕ ਦਾ ਮੈਨੂੰ ਬਹੁਤ ਸਹਿਯੋਗ ਆ, ਸਾਥ ਆ, ਤੇ ਆਪਣਾ ਹੋਲਡ ਵੀ ਬਹੁਤ ਬਣਿਆ ਹੋਇਆ, ਤੇ ਵੱਡੇ ਲੀਡਰਾਂ ਨੇ ਮੈਨੂੰ ਉੱਪਰ ਨਹੀਂ ਉੱਠਣ ਦਿੱਤਾ। ਉਹਦੇ ਕਰਕੇ ਫਿਰ ਮੈਂ ਹੌਲੀ ਹੌਲੀ ਸੋਚਿਆ ਦਿਮਾਗ ਤੋਂ ਵੀ ਕਿਉਂ ਨਾ ਕੋਈ ਕੰਮ ਸ਼ੁਰੂ ਕੀਤਾ ਜਾਵੇ। ਰੋਜ਼ ਕਦੇ ਕਿਸੇ ਮੀਟਿੰਗ 'ਚ ਜਾਓ, ਕਦੇ ਕਿਤੇ ਜਾਓ, ਐਂ ਜਾਣ ਕਰਕੇ ਬਹੁਤ ਪੈਸਾ ਖਰਾਬ ਹੁੰਦਾ ਸੀ। ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਕੋਈ ਆਪਣਾ ਕਾਰਜ ਗੁਜ਼ਾਰ ਕਰੀਏ।
ਨਹੀਂ, ਫਿਰ ਸਮਾਜ ਸੇਵਾ ਬੰਦ ਹੋ ਗਈ?
ਨਾ ਜੀ, ਬਿਲਕੁਲ ਨਹੀਂ, ਸਮਾਜ ਸੇਵਾ ਚਾਲੂ ਆ। ਕਿਸੇ ਦਾ ਵੀ ਕੋਈ ਕੰਮ ਆ, ਉਹ ਫੋਨ ਤੇ ਹੁੰਦਾ, ਜਿਵੇਂ ਵੀ ਹੁੰਦਾ।
ਹੁਣ ਟਾਈਮ ਤਾਂ ਫਿਰ ਇੱਧਰ ਅਹ, ਕਾਰੋਬਾਰ ਦੇ ਉੱਤੇ ਜ਼ਿਆਦਾ ਦੇਣਾ ਪੈਂਦਾ, ਫਿਰ ਸਮਾਜ ਸੇਵਾ ਕਿਹੜੇ ਸਮੇਂ?
ਉਹ ਵਿੱਚ ਦੀ ਟਾਈਮ ਕੱਢਣਾ ਪੈਂਦਾ, ਕਿਉਂਕਿ ਜੇ ਕੋਈ ਕੋਈ ਵੀ ਆ ਜਾਏ ਸਰ, ਮੈਂ ਟਾਈਮ ਜ਼ਰੂਰ ਕੱਢਦੀ ਆ। ਅਹ ਮੇਰੇ ਇੱਥੇ ਕਾਰੀਗਰ ਕੰਮ ਕਰਦੇ ਨੇ, ਮੈਨੂੰ ਕੰਮ ਕਰਨ ਦੀ ਤਾਂ ਲੋੜ ਹੀ ਨਹੀਂ ਵੈਸੇ, ਬੱਚ- ਅਮ ਬੇਟੇ ਬੱਚੇ ਵੀ ਸੰਭਾਲ ਲੈਂਦੇ ਨੇ ਕੰਮ, ਤੇ ਸਮਾਜ ਸੇਵਾ ਮੇਰੀ ਚਾਲੂ ਆ।
ਹੂੰ ਹੂੰ ਇਲੈਕਸ਼ਨ, ਪਿਛਲੀ ਇਲੈਕਸ਼ਨ ਤੁਸੀਂ ਐਮਪੀ ਦੀ ਲੜੀ।
ਜੀ।
ਚਲੋ ਉਹਦੇ ਵਿੱਚ ਪਰਮਾਤਮਾ ਨੇ ਬਾਂਹ ਨਹੀਂ ਫੜੀ ਹੈਗੀ, ਪਰ ਸੇਵਾ ਤੁਸੀਂ ਹੁਣ ਤੱਕ ਆਪਣੀ ਜਾਰੀ ਰੱਖੀ ਹੋਈ ਹੈ।
ਜੀ। ਬਿਲਕੁਲ ਜੀ।
ਹੁਣ ਫੇਰ ਐਮਪੀ ਇਲੈਕਸ਼ਨ ਆ ਗਈ ਤੇ ਇਧਰੋਂ ਤੁਸੀਂ ਕਾਰੋਬਾਰ ਦੇ ਵਿੱਚ ਬਿਜ਼ੀ ਹੋ ਗਏ।
ਜੀ। ਜੀ।
ਇਸ ਵਾਰ ਫਿਰ ਕੀ ਪਲੈਨਿੰਗ ਹੈ?
ਪਲੈਨਿੰਗ ਤਾਂ ਸਰ ਤੁਹਾਨੂੰ ਪਤਾ, ਜਿਹੜੀ ਪੋਲਿਟਿਕਸ ਇੱਕ ਦਲਦਲ ਆ ਇਹ। ਜਦੋਂ ਇੱਕ ਬੰਦਾ ਇਹਦੇ ਵਿੱਚ ਧੁੱਸ ਜੇ ਤਾਂ ਉਹ ਧੁੱਸਦਾ ਹੀ ਚਲਾ ਜਾਂਦਾ। ਕਿੰਨੀ ਕੋਸ਼ਿਸ਼ ਕਰ ਲਈ ਵੀ ਮੈਂ ਬਾਹਰ ਨਿਕਲਾਂ, ਪਰ ਨਹੀਂ ਨਿਕਲ ਪਾਉਂਦਾ ਹਨਾ। ਤੇ ਜੇ ਮੈਨੂੰ ਕੋਈ ਚਾਂਸ ਮਿਲਿਆ ਤਾਂ ਮੈਂ ਜ਼ਰੂਰ ਲਵਾਂਗੀ।
ਨਹੀਂ, ਫਿਰ ਫਿਰ ਇਧਰੋਂ ਸਮਾਂ ਕਿੱਦਾਂ ਕੱਢੋਗੇ?
ਥੋੜੀ ਅੜਨੀ ਆ। ਸਮਾਂ ਮੇਰੇ ਬੱਚੇ ਹੈਗੇ, ਹਸਬੰਡ ਹੈਗੇ ਨੇ ਤੇ ਕਾਰੀਗਰ ਹੈਗੇ ਨੇ, ਉਹ ਸੰਭਾਲਣਗੇ ਕੰਮ।
ਤੁਸੀਂ ਗੱਲ ਕੀਤੀ ਵੀ ਸਮਾਜ ਸੇਵਾ ਤਾਂ ਹੋ ਜਾਂਦੀ ਹੈ, ਰਾਜਨੀਤੀ ਦੇ ਵਿੱਚ ਵੜਿਆ ਤਾਂ ਜਾਂਦਾ, ਪਰ ਇਹਦੇ ਵਿੱਚ ਉਪਲਬਧੀਆਂ ਨੂੰ ਛੂਹਣਾ ਔਖਾ ਹੋ ਜਾਂਦਾ।
ਜੀ ਜੀ ਜੀ।
ਉਹ ਉਦਾਂ ਕਿਉਂ ਲੱਗਦਾ?
ਨਹੀਂ, ਔਖਾ ਤਾਂ ਸਰ ਦੇਖੋ ਆਪਣੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ ਹੈ, ਔਖਾ ਤਾਂ ਕੁਛ ਨਹੀਂ।
ਹੂੰ
ਜੇ ਆਪਾਂ ਆਪਣੇ ਆਪ ਨੂੰ ਔਖਾ ਫਿਰ ਮੰਨਾਂਗੇ, ਫਿਰ ਉੱਚੇ ਤਾਂ ਉੱਠ ਨਹੀਂ ਸਕਦੇ।
ਕਿਤੇ ਨਾ ਕਿਤੇ ਛੋਟਾ leader ਵੱਡੇ leader ਨੂੰ, ਵੱਡਾ leader ਛੋਟੇ leader ਨੂੰ ਖਿੱਚੋਤਾਨ ਚੱਲਦੀ ਰਹਿੰਦੀ ਹੈ।
ਹਾਂ, ਇਹ ਬਿਲਕੁਲ ਸਰ ਇਹ ਜਾਇਜ਼ ਆ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜੇ ਵੱਡੇ ਮਕਸਰ ਮਗਰਮੱਛ ਨੇ ਛੋਟੀਆਂ ਮੱਛੀਆਂ ਨੂੰ ਅਕਸਰ ਨਿਗਲਦੇ ਰਹਿੰਦੇ ਆ।
ਹੂੰ
ਐਵੇਂ ਹੀ ਕੁਛ ਮੇਰੇ ਨਾਲ ਹੋਇਆ ਹੋਇਆ।
ਮਤਲਬ ਕਿ ਪਰਿਵਾਰਵਾਦ ਹੈ ਜਿਹੜਾ ਹਲੇ ਵੀ ਰਾਜਨੀਤੀ ਦੇ ਵਿੱਚ ਹੈਗਾ।
ਜੀ ਬਿਲਕੁਲ।
ਦੂਸਰੇ ਆਮ ਬੰਦੇ ਨੂੰ, ਜਿਹੜਾ ਜ਼ਮੀਨ ਤੋਂ ਉੱਠਿਆ ਹੋਇਆ ਬੰਦਾ, ਉਹਨੂੰ ਉੱਪਰ ਤੱਕ ਜਾਣ ਲਈ ਸਮਾਂ ਲੱਗਦਾ ਹੈ।
ਜੀ।
ਤੇ ਜੇ ਉਹਦੇ ਰੰਗ ਭਾਗ ਸਹੀ ਹੋਣ ਰੱਬ ਨੇ ਦਿੱਤੇ ਹੋਏ ਤਾਂ, ਨਹੀਂ ਤਾਂ ਮਤਲਬ ਤੁਹਾਡਾ ਵੀ ਉਹ ਨਹੀਂ ਉੱਠ ਸਕਦਾ ਹੈਗਾ।
ਜੀ। ਕਿਸਮਤ ਦਾ ਸਰ ਕੋਈ ਪਤਾ ਨਹੀਂ ਕਿੱਥੇ ਸਾਥ ਦੇ ਦੇਵੇ, ਪਰ ਮੇਰੀ ਜਿਹੜੀ ਮਿਹਨਤ ਉਹ ਜਾਰੀ ਆ।
ਤੁਹਾਡੇ ਨਾਲ ਫਿਰ ਸਰਕਾਰ ਆ ਗਈ ਹੁਣ ਬਦਲਾਅ ਦੀ।
ਜੀ।
ਅੱਗੇ ਪਹਿਲੇ ਰਾਜਨੀਤੀ ਹੋਰ ਹਿਸਾਬ ਸਿਰ ਦੀ ਸੀ, ਹੁਣ ਰਾਜਨੀਤੀ ਫੜੋ ਫੜਾਈ ਦੀ ਜ਼ਿਆਦਾ ਹੋ ਗਈ। ਕਿਵੇਂ ਦੇਖਦੇ ਹੋ ਫਿਰ ਤੁਸੀਂ?
ਇਹ ਤਾਂ ਸਰ ਹਰ ਇੱਕ ਨੂੰ ਪਤਾ ਵੀ ਅੱਜ ਕੱਲ ਦੀ ਸਰਕਾਰ, ਜਿਹੜੀ ਹੁਣ ਸਰਕਾਰ ਚੱਲ ਰਹੀ ਆ ਮਾਨ ਸਾਹਿਬ ਵਾਲੀ, ਤੁਹਾਨੂੰ ਪਤਾ ਹੀ ਆ ਵੀ ਇਹਨਾਂ ਨੇ ਕਿੰਨਾ ਕੁ ਬਦਲਾਅ ਲਿਆਂਦਾ, ਕੀ ਕਰਿਆ ਪੰਜਾਬ ਲਈ।
ਹਾਂ ਹੂੰ ਹੂੰ
ਕਹਿੰਦੇ ਸੀ ਪੰਜਾਬ ਇੰਨੇ ਕਰੋੜ ਦਾ, ਇੰਨੇ ਉਹਨਾਂ ਦਾ ਖਜ਼ਾਨਾ ਖਾਲੀ ਹੋ ਗਿਆ। ਖਜ਼ਾਨਾ ਤਾਂ ਪੰਜਾਬ ਦਾ ਹੁਣ ਜਮੀ ਥੱਲੇ ਮਾਰਿਆ ਚੱਕ ਕੇ, ਸੌ ਸਾਲ ਪਿੱਛੇ ਚਲਿਆ ਗਿਆ।
ਪਰ ਤੁਸੀਂ ਨਹੀਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ ਹੈਗੇ। ਕਿਤੇ ਨਾ ਕਿਤੇ ਗੱਲ ਅਹ, ਆ, ਅਹ, ਗੱਲ Congress ਤੇ ਆਮ ਆਦਮੀ ਪਾਰਟੀ ਦੀ ਕਈ ਵਾਰੀ ਇਕੱਠੇ ਹੋਣ ਦੀ ਵੀ ਚੱਲ ਪੈਂਦੀ ਹੈ।
ਸਰ ਦੇਖੋ, ਇਹ ਤਾਂ ਨਹੀਂ ਆਪਾਂ ਕਹਿ ਸਕਦੇ ਹਨਾ, ਇਕੱਠੇ ਤਾਂ ਮੁਸ਼ਕਲ ਆ, ਵੈਸੇ ਜੇ ਹੋ ਵੀ ਗਏ ਫਿਰ ਇਹ ਗੱਲ ਸੋਭਾ ਨਹੀਂ ਦਿੰਦੀ, ਇਹ ਤਾਂ ਗਦਾਰੀ ਆ।
ਨਹੀਂ, ਜੇ ਬਾਈ ਚਾਂਸ ਇਕੱਠੇ ਗਠਬੰਧਨ ਹੋ ਵੀ ਜਾਂਦਾ ਹੈ, ਫਿਰ ਜਿਹੜਾ ਆਮ ਵਰਕਰ ਹੈ, ਆਮ ਸੇਵਾ ਕਰਨ ਵਾਲਾ, ਆਮ ਪਬਲਿਕ ਦੇ ਵਿੱਚ ਵਿਚਰਨ ਵਾਲਾ, ਉਹ ਕਿੱਥੇ ਖੜੂ?
ਜੀ। ਉਹਦਾ ਸਰ ਫਿਰ ਸਰਕਾਰ ਤੋਂ ਵਿਸ਼ਵਾਸ ਹੀ ਉੱਠ ਜਾਊਗਾ, ਕਿਸੇ ਤੇ ਪਾਰਟੀ ਤੋਂ ਵੀ ਵਿਸ਼ਵਾਸ ਉੱਠੂ, ਸਰਕਾਰ ਤੋਂ ਵੀ, ਕਿਉਂਕਿ ਫਿਰ ਉਹ ਕਿਸੇ ਨੂੰ ਨਾ ਤਾਂ ਵੋਟ ਪਾਉਣੀ ਕਿਸੇ ਨੇ, ਨਾ ਸਪੋਰਟ ਕਰਨੀ ਆ, ਕਿਸੇ ਦਾ ਵਿਸ਼ਵਾਸ ਹੀ ਨਹੀਂ ਰਹਿਣਾ, ਕਿਸ ਤੇ ਵਿਸ਼ਵਾਸ ਕਰਾਂਗੇ ਆਪਾਂ?
ਸਰਕਾਰ ਤੋਂ ਜਾਂ ਪਾਰਟੀ ਤੋਂ? ਹੂੰ ਐਕਟਿੰਗ ਹੁਣ ਐਮਪੀ ਇਲੈਕਸ਼ਨ ਫੇਰ ਆ ਗਈ, ਕਿਸ ਪਾਰਟੀ ਕੰਨੀਓਂ ਤੁਸੀਂ ਫਿਰ ਆਪਣੀ?
ਵੈਸੇ ਤਾਂ ਸਰ ਮੈਂ ਮੈਨੂੰ ਇਹ ਆ ਵੀ ਮੇਰੀ ਤਮੰਨਾ Congress ਤੋਂ ਹੀ ਆ, ਆਪਣੀ ਪਾਰਟੀ ਤੋਂ। ਵੈਸੇ ਫਿਰ ਜਿੱਧਰੋਂ ਵੀ ਮੈਨੂੰ ਆਫਰ ਮਿਲਿਆ ਮੈਂ ਜ਼ਰੂਰ ਕਬੂਲ ਕਰੂੰਗੀ, ਤੇ ਬਾਕੀ ਫਿਰ ਨਹੀਂ ਫਿਰ ਆਜ਼ਾਦ ਤੱਕ ਕਿਧਰੇ ਗਿਆ ਹੀ ਨਹੀਂ।
ਬਦਲਾਅ ਵਾਲੀ ਸਰਕਾਰ ਆ ਗਈ, ਕੰਮਾਂ ਕਾਰਾਂ ਦੇ ਉੱਤੇ ਵੀ ਫਰਕ ਪਿਆ ਲੋਕਾਂ ਦੇ।
ਉਹ ਤਾਂ ਸਰ ਉਹ ਤਾਂ ਹਰ ਇੱਕ ਨੂੰ ਪਤਾ ਵੀ ਕਿੰਨਾ ਬੁਰਾ ਹਾਲ ਆ ਪੰਜਾਬ ਦੇ ਵਿੱਚ, ਕਿੱਥੇ ਕਿੰਨੇ ਕਿੰਨੇ ਬੁਰੇ ਹਾਲਾਤ ਨੇ। ਪੰਜਾਬੀ ਜਿਹੜੇ ਮੁੰਡੇ ਨੇ ਆਪਣੇ ਬਾਹਰ ਜਾ ਰਹੇ ਨੇ, ਇੱਧਰ ਭਈਆਂ ਨੇ ਉਹ ਕਰ ਰੱਖਿਆ। ਉਹ ਵਜ੍ਹਾ ਕਿਹੜੀ ਆ ਉਹ ਤੁਹਾਨੂੰ ਪਤਾ ਹੀ ਆ ਵੀ ਕੇਜਰੀਵਾਲਾਂ ਨੇ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਕੰਮ ਬਹੁਤ ਵਧੀਆ ਕਰਦੇ ਪਏ।
ਨਾ ਜੀ ਨਾ, ਸਿਰਫ ਪਬਲਿਸਿਟੀ ਹੈ ਸਰ, ਕੰਮ ਕਰਿਆ ਹੋਇਆ ਦਿਖਾਓ ਤਾਂ ਸਹੀ ਮੈਨੂੰ। ਸਰ ਭਗਵੰਤ ਮਾਨ ਕਹਿ ਰਿਹਾ ਵੀ ਮੈਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਮੈਨੂੰ ਤੁਹਾਡੇ ਆਸ ਪੜੋਸ 'ਚ ਕਿਸੇ ਗੁਆਂਢ ਦੇ ਵਿੱਚ ਮੈਨੂੰ ਦਿਖਾਓ ਵੀ ਕਿਹਨੂੰ ਨੌਕਰੀ ਮਿਲੀ ਆ, ਕਿਹਨੂੰ ਦਿਖਾਈਏ। ਪਬਲਿਸਿਟੀ ਆ ਸਿਰਫ, ਕੁਛ ਨਹੀਂ, ਕਿਸੇ ਨੂੰ ਨੌਕਰੀ ਨਹੀਂ ਮਿਲੀ, ਕੁਛ ਨਹੀਂ।
ਕੀ ਕਹਿਣਾ ਚਾਹੋਗੇ ਬਦਲਾਅ ਵਾਲੀ ਸਰਕਾਰ ਨੂੰ?
ਬਾਜੀ, ਮੈਂ ਤਾਂ ਕੰਨਾਂ ਨੂੰ ਹੱਥ ਲਾਏ ਹੋਏ ਨੇ, ਮੈਂ ਕੀ ਕਹਿ ਸਕਦੀ ਹਾਂ, ਤੁਸੀਂ ਆਪ ਹੀ ਜਾਣੀ ਜਾਣੋ।
ਨਹੀਂ, ਫੇਰ ਵੀ ਆਮ ਪਬਲਿਕ ਨੂੰ ਸਰਕਾਰ ਕਹਿੰਦੀ ਹੈ ਅਸੀਂ ਕੰਮ ਇੰਨੇ ਕਰਦੇ, ਪਰ ਜਦੋਂ ਪਬਲਿਕ ਨਾਲ ਗੱਲ ਹੁੰਦੀ ਹੈ, ਜਿਵੇਂ ਤੁਹਾਡੇ ਨਾਲ ਗੱਲ ਹੋਈ, ਤਾਂ ਪਬਲਿਕ ਪਰੇਸ਼ਾਨ ਵੀ ਹੈ।
ਬਿਲਕੁਲ, ਬਹੁਤ ਪਰੇਸ਼ਾਨ ਆ ਸਰ, ਥੋੜੀ ਨਹੀਂ।
ਤੇ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਹਿਣਾ
ਸਰਕਾਰ ਨੂੰ ਤਾਂ ਸਰ ਮੈਂ ਤੁਹਾਨੂੰ ਜਿੰਨੀਆਂ ਲਾਹਨਤਾਂ ਦਿੱਤੀਆਂ ਜਾਣ ਉਨੀਆਂ ਘੱਟ ਨੇ।
ਚਾਹੋਗੇ?
ਬਸ ਇੱਕ ਐ ਨਹੀਂ ਵੀ ਸਰਕਾਰ ਨੂੰ ਕੋਈ ਖਤਮ ਨਹੀਂ ਕਰ ਸਕਦੇ। ਮੈਨੂੰ ਤਾਂ ਐ ਵੀ ਜੇ ਮੰਤਰੀ ਹੁਣ ਵੀ ਰਹਿ ਜਾਏ ਤਾਂ ਬਹੁਤ ਵਧੀਆ ਗੱਲ ਆ।
ਹੂੰ
ਕੋਈ ਨਵਾਂ ਆ ਜੇ, ਸਾਡੇ ਪੰਜਾਬ ਦਾ ਕੁਛ ਹੋਵੇ, ਸਾਡੇ ਬੱਚਿਆਂ ਦਾ ਕੁਛ ਹੋਵੇ, ਜਿਹੜੇ ਬੇਰੁਜ਼ਗਾਰ ਫਿਰ ਰਹੇ ਨੇ ਪੰਜਾਬ ਦੇ ਵਿੱਚ, ਭ੍ਰਿਸ਼ਟਾਚਾਰ, ਬੱਚੇ ਅੱਜ ਕੱਲ੍ਹ ਦੇ ਮੁੰਡੇ ਗੈਂਗਸਟਰ ਬਾਦ ਵੱਧਦੇ ਜਾ ਰਹੇ ਨੇ, ਠੀਕ ਆ।
ਪਰ ਤੁਹਾਡੇ ਨਾਲ ਲੱਗਦਾ ਖੰਨਾ, ਇਹ ਤਾਂ ਬਿਲਕੁਲ ਹੀ ਚਰਚਾ ਦੇ ਵਿੱਚ ਰਹਿੰਦਾ ਹੈ।
ਬਿਲਕੁਲ ਹੀ ਚਰਚਾ 'ਚ ਤਾਂ ਜੋ ਸਰਕਾਰ ਚਰਚਾ 'ਚ ਆ ਗਈ ਇੰਨੀ ਵਧੀਆ।
ਹੂੰ
ਤੁਸੀਂ ਦੇਖੋ ਹੁਣ ਇਹਨਾਂ ਨੇ ਹਸਪੀਟਲ ਖੋਲੇ ਹੋਏ ਨੇ, ਹਰ ਇੱਕ ਹਸਪੀਟਲ ਤੇ ਥੋੜਾ ਜਿਹਾ ਕਲਰ ਕਰਕੇ ਇਹਨਾਂ ਨੇ ਆਪਣੀ ਪਬਲਿਸਿਟੀ ਦਿੱਤੀ ਹੋਈ ਆ ਵੀ ਸਾਡੇ ਆਮ ਆਦਮੀ ਪਾਰਟੀ ਨੇ ਸਾਰਾ ਕੁਝ ਕੀਤਾ, ਠੀਕ ਆ।
ਹੂੰ
ਤੇ ਉਹ ਹੈਗੀ ਸਾਰੀ ਪਬਲਿਸਿਟੀ। ਦੇਖੋ, ਕਹਿੰਦੇ ਸਾਡਾ ਕੰਮ ਬੋਲਦਾ, ਕੰਮ ਨਹੀਂ ਬੋਲਦਾ, ਬੇਰੁਜ਼ਗਾਰੀ ਬੋਲਦੀ ਹੈ ਹੁਣ ਤਾਂ।
ਅੱਜ ਤੁਹਾਨੂੰ ਰੂਬਰੂ ਕਰਾਇਆ najira Begum ਜੀ ਦੇ। ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਚਿਹਰੇ ਦੇ ਨਾਲ ਰੂਬਰੂ ਹੁੰਨੇ ਆ। ਮੈਂ ਤੁਹਾਡਾ ਆਪਣਾ ਤਵਨਿੰਦਰ ਪਨੇਸਰ।